ਨਾਲ ਸੱਜਣ ਦੇ ਰਹੀਏ, ਝਿੜਕਾਂ ਝੰਬਾ ਤਕਦੀਰਾਂ ਸੋ ਵੀ ਸਿਰ ਤੇ ਸਹੀਏ। ਜੇ ਸਿਰ ਕੱਟ ਲੈਣਾ ਝੜ ਨਾਲੋਂ ਵੀ ਆਹ ਕਹੀਏ। ਚੰਦਨ ਰੁੱਖ। ਸਤਿਗੁਰੂ ਕਿਰਪਾ ਕਰਦਾ, ਜੋ ਸਤਿਗੁਰ ਕਰਦਾ ਉਹੀ ਹੁੰਦਾ ਹੈ। ਸਵੇਰ ਦਾ ਟਾਈਮ ਆ, ਸੇਵਾ ਚੱਲ ਰਹੀ ਆ। ਸਤਿਗੁਰ ਦੀ ਕਿਰਪਾ ਦੇ ਨਾਲ ਹੁੰਮ ਹੁਮਾ ਕੇ ਸੇਵਾ ਚੱਲ ਰਹੀ ਹੈ। ਦੁੱਧ ਸੰਗਤਾਂ ਲੈ ਰਹੀਆਂ। ਜਿੰਨੇ ਸੇਵਾਦਾਰ ਸ੍ਰੀ ਭੈਣੀ ਸਾਹਿਬ ਦੀ ਸਾਧ ਸੰਗਤ ਇਹ ਦੁੱਧ ਲੈ ਕੇ ਜਾ ਰਹੇ ਨੇ, ਆਪ ਆਪਣਾ ਦੁੱਧ ਲੈਂਦੇ ਨੇ, ਲਾਈਨ 'ਚ ਲੱਗਦੇ ਨੇ। ਇਹ ਸਵੇਰ ਦਾ ਟਾਈਮ, ਪ੍ਰਸ਼ਾਦਾ ਵੀ ਆ ਰਿਹਾ ਹੈ ਥੋੜ੍ਹੇ ਟਾਈਮ ਤੱਕ। ਦੁੱਧ ਇਕੱਲੇ ਇਕੱਲੇ ਸਿੱਖ ਨੂੰ ਦਿੱਤਾ ਜਾ ਰਿਹਾ। ਕਈਆਂ ਦੀਆਂ ਢੋਲੀਆਂ ਅੰਦਰ ਪਈਆਂ ਹੁੰਦੀਆਂ, ਉਹ ਜਿਸ ਤਰ੍ਹਾਂ ਲੋਹ ਵਾਲੀਆਂ ਮਾਈਆਂ, ਕੋਈ ਸੇਵਾਦਾਰ ਅੰਦਰ ਭਾਜਾ ਕੱਟਣ ਵਾਲੇ, ਉਹਨਾਂ ਦੀਆਂ ਲੋ ਡੋਲੀਆਂ ਅੰਦਰ ਪਈਆਂ ਹੋਈਆਂ ਸਾਰੀਆਂ। ਇਹਨਾਂ 'ਚ ਅਸੀਂ ਪਾ ਕੇ ਦੁੱਧ ਉਹਨਾਂ ਨੂੰ ਅੰਦਰ ਕਈਆਂ ਨੂੰ ਫੜਾਉਂਦੇ ਹਾਂ। ਇਹ ਫਿਰ ਜਿਹੜੀ ਸੰਗਤ ਕੋਈ ਅੰਦਰ ਆਉਂਦੇ ਨੇ, ਇਹ ਦੁੱਧ ਪਵਾਉਂਦੇ ਵੀ ਆ ਕਿ ਆਵੇ ਬਾਹਰ ਲੈ ਕੇ ਅੰਦਰ, ਤੇ ਦੂਜੀ ਸੰਗਤ ਸਾਰੀ ਬਾਹਰ ਦੀ ਦੁੱਧ ਲੈਂਦੀ ਆ। ਕੋਈ ਢੋਲੀਆਂ ਬਾਹਰੋਂ ਰੱਖੀਆਂ ਹੋਈਆਂ ਸੀ। ਇਹ ਸਾਰੀਆਂ ਲੋਹ ਵਾਲੀਆਂ ਮਾਈਆਂ ਜਿਹੜੀਆਂ ਪ੍ਰਸ਼ਾਦੇ ਪਕਾਉਂਦੀਆਂ, ਕੋਈ ਸੇਵਾਦਾਰ ਇਹੋ ਜਿਹੇ ਜਾਂ ਭਾਜੇ ਵਾਲੀਆਂ ਸੇਵਾਦਾਰ ਬਾਹਰ ਲਾਈਨ ਲੱਗੀ ਹੋਈ ਆ ਬੜੇ ਤਰੀਕੇ ਨਾਲ। ਅੰਮ੍ਰਿਤਸਰੀਆ ਆ ਗਿਆ, ਇਹ ਨੌਲੇਜ ਕਰ ਰਿਹਾ ਹੈ, ਇਹ ਵੇਖ ਰਿਹਾ ਵੀ ਦੁੱਧ ਕਿਵੇਂ ਵਰਤ ਰਿਹਾ ਹੈ। ਦੁੱਧ ਵਰਤਾ, ਕੱਲੀ ਕੱਲੀ ਸੰਗਤ ਖੜ ਰਹੀ ਹੈ ਦੁੱਧ। ਡਰਮ ਚੱਕ ਕੇ ਪਾਈ ਦੇ ਆ, ਦੋ ਬੰਦੇ ਲਾਗੇ ਖੜੇ ਹੋਏ ਨੇ, ਦੁੱਧ ਵਰਤ ਰਿਹਾ। ਸੰਗਤਾਂ ਬੜੇ ਹੁੰਮ ਹੁਮਾ ਕੇ ਵਧੀਆ ਤਰੀਕੇ ਨਾਲ ਛੇ ਵਜੇ ਪਹੁੰਚ ਜਾਂਦੀਆਂ ਏ। ਕੋਈ ਰਹਿ ਜਾਂਦੇ ਨੇ ਜਿਹੜੇ ਨਹੀਂ। ਵਾਰ ਦੇ ਟਾਈਮ ਤੋਂ ਬਾਅਦ ਦੁੱਧ ਵਰਤਦਾ ਏ। ਇਹ ਪਰੰਪਰਾ ਸਤਿਗੁਰੂ ਰਾਮ ਸਿੰਘ ਤੋਂ ਚੱਲੀ ਆਉਂਦੀ ਆ। ਇਹ ਉਹਨੇ ਚਲਾਉਣੀ ਆ, ਬੰਦੇ ਦਾ ਕੋਈ ਕੰਮ ਨਹੀਂ ਕਿਸੇ ਦਾ। ਸਤਿਗੁਰੂ ਹੀ ਕਿਰਪਾ ਕਰਦਾ ਏ ਤੇ ਇਹ ਕੰਮ ਚੱਲਦਾ ਏ। ਇਹ ਕਿਰਪਾ ਸਤਿਗੁਰ ਇਸ ਤਰ੍ਹਾਂ ਕਿਰਪਾ ਕਰਦਾ ਵੀ ਸੰਗਤਾਂ ਦੇ ਵਿੱਚ ਉਤਸ਼ਾਹਤ ਆਪੇ ਹੀ ਪੈਦਾ ਹੁੰਦਾ ਏ। ਗਾਂਹ ਹੁਣ ਦਿਨ ਚੱਲਣੇ ਨੇ, ਸੱਚੇ ਸੰਗਤ ਨੇ ਪੂਰੇ ਹੁੰਮ ਹੁਮਾ ਕੇ ਪਹੁੰਚਣਾ। ਨੀ ਮਾਏ ਮੈਨੂੰ ਖੇੜਿਆਂ ਦੀ ਗੱਲ ਆਖ ਰਹੋ, ਰਾਂਝਣ ਮੈਂਡਣ ਨੀ ਰਾਂਝਣ ਦੀ, ਖੇੜਿਆਂ ਨੂੰ ਕੁੜੀ ਚਾਕੂ ਚਾਕ, ਲੋਕ ਹੀਰ ਕਮਲੀ ਹੋਈ ਹੀਰਾਂ ਦੇ ਵਰ ਚਾਕ। ਭੱਠੀ ਪਈ। ਆ ਮਿਲ ਯਾਰ ਸਾਰ ਲੈ ਮੇਰੀ, ਮੇਰੀ ਆਣ ਦੁੱਖਾਂ ਨੇ ਘੇਰੀ। ਅੰਦਰ ਖ਼ਾਬ ਵਿਛੋੜਾ ਹੋਇਆ, ਖ਼ਬਰ ਨਾ ਪੈਂਦੀ ਤੇਰੀ। ਸੋਵੇਂ ਬੰਨ ਵਿੱਚ ਲੁੱਟੀ ਸਾਈਆਂ, ਸੂਰ ਪਲੰਘ ਨੇ ਘੇਰੀ। ਇਹ ਤਾਂ ਠੱਗ ਜਗਤ ਦਾ ਜਿਹਾ ਲਾਵਣ ਜਾਲ ਚਫੇਰੀ। ਕਰਮਾਂ ਸਾਰ ਤੇ ਧਰਮ ਵਰਤਾਵਣ, ਸੰਗਲ ਪਾਵਣ ਪੈਰੀਂ। ਜਾਤ ਮਜ਼ਹਬ ਦੀ ਇੱਕ ਇਸ਼ਕ ਨਾ ਪੁੱਛਦਾ, ਇਸ਼ਕ ਸਰਾਂ ਦਾ ਵੈਰੀ। ਨੀਂਦਿਓਂ ਪਾਰ ਮੁਲਕ ਸੱਜਣ ਦਾ ਲਵੋ ਲਬੋਂ ਤੇ ਘੇਰੀ। ਸਤਿਗੁਰ ਬੇੜੀ ਫੜੀ ਖਲੋਤੀ, ਕਿਉਂ ਲਾਈ ਐ ਦੇਰੀ। ਪ੍ਰੀਤਮ ਦਾ ਪਾਸ ਪ੍ਰੀਤਮ ਪਾਸ ਤੇ ਟੋਲਣ ਕਿਸਨੂੰ, ਭੁੱਲ ਗਿਉ ਸਿਖਰ ਦੁਪਹਿਰੇ। ਬੁੱਲ੍ਹੇ ਸ਼ਾਹ ਸਹੁੰ ਤੈਨੂੰ ਮਿਲਣੀ, ਦਿਲ ਨੂੰ ਦੇ ਦਲੇਰੀ। ਆ ਮਿਲਿਆ ਯਾਰ ਸਾਰ ਲੈ ਮੇਰੀ, ਜਾਣ ਦੁੱਖਾਂ ਨੇ ਘੇਰੀ। ਆਓ ਫ਼ਕੀਰੋ ਮੇਲੇ ਚੱਲੀਏ, ਆਓ ਫ਼ਕੀਰੋ ਮੇਲੇ ਚੱਲੀਏ, ਆਰਫ ਦਾ ਸੁਣ ਵਾਜਾ ਰੇ, ਆਰਫ ਦਾ ਸੁਣ ਵਾਜਾ ਰੇ। ਅਨਹਦ ਸ਼ਬਦ ਸੁਣੋ ਬਹੁ ਰੰਗੀ, ਬਹੁ ਰੰਗੀ, ਤਜੀਏ ਭੇਖ ਪਿਆਜਾ ਰੇ। ਅਨਹਦ ਬਾਜ ਸਰਬ ਮਿਲਾਪੀ, nirvair ਸਿਰ ਨਾਜਾ ਰੇ। ਮੇਲੇ ਬਾਝੋਂ ਮੇਲਾ ਔਰ, ਰੁੜ੍ਹ ਗਿਆ ਮੂਲ ਵਿਆਜਾ ਰੇ। ਕਠਨ ਫ਼ਕੀਰੀ ਰਸਤਾ ਆਸ਼ਿਕ, ਕਾਇਮ ਕਰੋ ਮਨ ਬਾਝਾ ਰੇ। ਬੰਦਾ ਰੱਬ ਰੂਹੋਂ ਇੱਕ ਮਗਰ, ਸੁੱਖ ਬਲਾ ਪੜ ਜਹਾਨ ਬਰਾਜਾ ਰੇ। ਆਓ ਸਾਈਓ ਰਲ ਦਿਓ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ। ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਹੱਥ ਖੂੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ। ਆਓ ਸਾਈਓ ਰਲ ਦਿਓ ਨੀ ਵਧਾਈ, ਦਿਓ ਵਧਾਈ। ਮੁਟਕ ਗਊਆਂ ਦੇ ਮੁਕਟ ਗਊਆਂ ਦੇ ਸਿਰ ਰੁਲਦਾ, ਜੰਗਲ ਜੂਆਂ ਵਿੱਚ ਰੁਲਦਾ। ਹੈ ਕੋਈ ਅੱਲਾ ਦਾ ਵੱਲ ਭੁੱਲਦਾ, ਅਸਲ ਹਕੀਕਤ ਖ਼ਬਰ ਨਾ ਕੋਈ ਕਾਈ। ਆਓ ਸਾਰੀਏ ਰਲ ਕੇ ਦਿਓ ਨੀ ਵਧਾਈ। ਬੁੱਲ੍ਹੇ ਸ਼ਾਹ ਇੱਕ ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ। ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ। ਆਓ ਸਾਈਓ ਰਲ ਦਿਓ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ। ਇਹ ਸਾਰੀ ਕਿਰਪਾ ਸਤਿਗੁਰ ਦੀ ਹੁੰਦੀ ਹੈ। ਸਤਿਗੁਰ ਦੀ ਕਿਰਪਾ ਦੇ ਨਾਲ ਇਹ ਕੰਮ ਹੁੰਦਾ ਹੈ, ਬੰਦਾ ਕੁਝ ਨਹੀਂ ਕਰਦਾ। ਅਸੀਂ ਵੀ ਜਿਹੜੇ ਲੱਗੇ ਹਾਂ, ਕਿਰਪਾ ਸਤਿਗੁਰ ਦੀ ਨਾਲ ਹੀ ਆ। ਇੰਨੀ ਸੰਗਤ ਨੂੰ ਸਾਂਭਣਾ, ਕੋਈ ਵੱਧ ਘੱਟ ਵੀ ਬੋਲਦੇ ਨੇ, ਫਿਰ ਉਹਨਾਂ ਦੇ ਨਾਲ ਅਸੀਂ ਕੁਝ ਨਹੀਂ ਵੱਧ ਘੱਟ ਬੋਲਦੇ, ਅਸੀਂ ਹੱਥ ਜੋੜ ਕੇ ਆ ਉਹਨੂੰ ਕਹਿੰਦੇ ਭਾਈ ਠੀਕ ਆ। ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਦੇ ਨੇ, ਇਹ ਸਬਰ ਸੰਤੋਖ ਬਖਸ਼ੀ ਰਵੇ, ਸੇਵਾ ਚੱਲਦੀ ਰਵੇ ਐਵੇਂ ਹੀ ਜੁਗਾਂ ਜੁਗਾਂ ਤੱਕ, ਜਦ ਤੱਕ ਧਰਤੀ ਰਵੇ ਤਦ ਤੱਕ ਇਹ ਕੰਮ ਚੱਲਦਾ ਰਵੇ। ਸਤਿਗੁਰ ਆਪਣੀ ਕਿਰਪਾ ਬਣਾਈ ਰੱਖੇ, ਆਪ ਸਿੱਖਾਂ ਦੇ ਅੰਗ ਸੰਗ ਰਵੇ। ਇਹ ਸੇਵਾਦਾਰ ਜਿਹੜੀ ਸੰਗਤ ਆ, ਉਹ ਸੰਤ ਘੁੱਲਾ ਜੀ ਆਏ ਹੋਏ ਨੇ, ਉਹ ਬਾਹਰ ਖੜ੍ਹੇ ਦੁੱਧ ਲੈ ਰਹੇ। ਇਹ ਕਿਰਪਾ ਸਤਿਗੁਰ ਜੀ ਆਪ ਕਰਦੇ ਨੇ। ਸਤਿਗੁਰ ਵਾਲਾ ਬਣੀਏ ਤੇ ਸਤਿਗੁਰ ਨੂੰ ਜਾਣੀਏ। ਜ਼ਰੂਰੀ ਨੰਬਰ ਨਹੀਂ ਬਣਾਉਣੇ ਚਾਹੀਦੇ, ਸਤਿਗੁਰ ਨੂੰ ਅੰਦਰੋਂ ਵੀ ਮੰਨਣਾ ਚਾਹੀਦਾ ਕੋਈ। ਸਤਿਗੁਰੂ ਬੜੀ ਕਿਰਪਾ ਕਰਦਾ ਆਪਣੇ ਸਿੱਖਾਂ ਤੇ, ਆਪ ਹੀ ਇਹ ਕਿਰਪਾ ਕਰਨ ਦੇ ਨਾਲ ਆਪ ਸਾਰਾ ਕੁਝ ਹੁੰਦਾ ਹੈ। ਸੱਚਾ ਕਿਰਪਾ ਕਰਦੇ ਨੇ ਆਪਣੇ ਭਗਤਾਂ ਤੇ। ਪੈਜ ਰੱਖਦਾ ਆਇਆ RAM ਰਾਜੇ, ਸਤਿਗੁਰੂ ਆਪ ਪੈਜ ਰੱਖਦਾ ਭਗਤਾਂ ਦੀ। ਉਹ ਤਾਂ ਰੱਖਦੇ ਨੇ ਪੈਜ ਜੇ ਆਪਾਂ ਮੁੱਖ ਉਹਦੇ ਵੱਲ ਰੱਖੀਏ ਤੇ। ਪਰ ਜਿਵੇਂ ਦੇ ਗੰਦੇ ਮੰਦੇ ਚੰਗੇ ਬੰਦੇ ਆ, ਪਰ ਮੁੱਖ ਉਹਦੇ ਵੱਲ ਇਹ ਧਿਆਨ ਰੱਖੀਏ ਕਿਸੇ ਦਾ ਦਿਲ ਨਾ ਦੁਖ ਜੇ, ਕਿਸੇ ਨੂੰ ਠੱਗੀ ਨਾ ਵਾਜੇ। ਜੇ ਆਪਾਂ ਕਿਸੇ ਨੂੰ ਠੱਗੀ ਮਾਰ ਵੀ ਲੈਂਦੇ ਹਾਂ ਤੇ ਸਤਿਗੁਰੂ ਨੂੰ ਤੇ ਪਤਾ ਹੀ ਹੁੰਦਾ ਉਹ ਕਿਹੜਾ ਨਿਆਣਾ ਹੈ। ਉਹ ਹਰ ਘੜ ਘੜ ਦੀ ਜਾਣਦਾ, ਹਰ ਕਿਸੇ ਨੂੰ ਜਾਣਦਾ ਹੁੰਦਾ ਹੈ। ਸਤਿਗੁਰੂ ਬਹੁਤ ਸਮਰੱਥ ਗੁਰੂ ਹੁੰਦਾ ਹੈ, ਸਭ ਉਹਨੂੰ ਪਤਾ ਹੁੰਦਾ ਹੈ ਜੇ ਕੋਈ ਬੰਦਾ ਕੀ ਕਰਦਾ ਕੀ ਨਹੀਂ ਕਰਦਾ। ਉਹ ਦੇ ਵੀ ਦਿੰਦਾ ਹੈ ਤੇ ਲੈ ਵੀ ਲੈਂਦਾ ਹੈ, ਥੱਪੜ ਮਾਰ ਕੇ ਖੋਹ ਵੀ ਲੈਂਦਾ ਹੈ, ਛੱਪਰ ਪਾੜ ਕੇ ਦੇ ਵੀ ਦਿੰਦਾ ਹੈ। ਇਹ ਸਤਿਗੁਰ ਦੀਆਂ ਆਪਣੀਆਂ, ਇਹ ਸਤਿਗੁਰ ਨੂੰ ਕੋਈ ਨਹੀਂ ਜਾਣ ਸਕਦਾ। ਕਿਸੇ ਨੇ ਕਿਹਾ ਸੀ, ਸੱਚੇ ਪਾਤਸ਼ਾਹ ਮੈਨੂੰ ਵਾਸ਼ਨਾ ਤੰਗ ਕਰਦੀਆਂ, ਤੇ ਸੱਚ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਉਹ ਕਹਿੰਦੇ ਸਤਿਗੁਰ ਦੀਆਂ ਬਣਾਈਆਂ ਹੋਈਆਂ ਏ, ਇਹ ਸਤਿਗੁਰ ਹੀ ਉਹ ਜਾਣਦਾ, ਉਹਦੀਆਂ ਸਾਰੇ ਸ੍ਰਿਸ਼ਟੀ ਉਹਦੀ ਬਣੀ ਹੋਈ ਆ। ਕਿਉਂ ਸੱਚ ਪਾਤਸ਼ਾਹ ਦੀ ਆਪ ਰੀ।